ਅਸੀਂ ਤਾਂ ਇਹ ਚਾਹੁੰਦੇ ਵੀ ਇਸ ਨੂੰ ਅਹ, ਅਸਤੀਫਾ ਦੇ- ਲੈਣਾ ਚਾਹੀਦਾ ਇਸ ਤੋਂ ਤੇ ਦੁਬਾਰਾ ਇਹਨੂੰ ਕੋਈ ਟਿਕਟ ਨਾ ਮਿਲੇ। ਆਮ ਆਦਮੀ ਪਾਰਟੀ ਬਲਕਾਰ ਸਿੱਧੂ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਇਸ ਦਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ, ਸਾਰਾ ਭਾਈਚਾਰਾ ਡਟ ਕੇ ਵਿਰੋਧ ਕਰਾਂਗੇ। ਅਸੀਂ ਤਾਂ ਇਹ ਚਾਹੁੰਦੇ ਵੀ ਇਸ ਨੂੰ ਅਹ, ਅਸਤੀਫਾ ਦੇ- ਲੈਣਾ ਚਾਹੀਦਾ ਇਸ ਤੋਂ ਤੇ ਦੁਬਾਰਾ ਇਹਨੂੰ ਕੋਈ ਟਿਕਟ ਨਾ ਮਿਲੇ। ਆਮ ਆਦਮੀ ਪਾਰਟੀ ਬਲਕਾਰ ਸਿੱਧੂ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਇਸ ਦਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ, ਸਾਰਾ ਭਾਈਚਾਰਾ ਡਟ ਕੇ ਵਿਰੋਧ ਕਰਾਂਗੇ। ਅਸੀਂ ਇਸ ਦ੍ਰਿਸ਼ਟੀ ਨੂੰ ਬਹੁਤ ਹੀ ਨਿੰਦਣਯੋਗ ਸਮਝਦੇ ਹਾਂ। ਅਸੀਂ ਤਨ ਮਨ ਦੇਹੀ ਨਾਲ ਪੂਰਾ ਇਹਦਾ ਜ਼ੋਰ ਲਾ ਕੇ ਜਿਤਾਇਆ ਸੀ, ਪਰ ਸਾਨੂੰ ਇਸ ਦਾ ਕੋਈ ਸਵਾਦ ਨਹੀਂ ਆਇਆ ਜਿਤਾਉਣ ਦਾ। ਸਾਡੇ ਉਲਟਾ ਇਹ ਪੈਰਾਂ ਨੂੰ ਵਾਹੁਣ ਲੱਗ ਗਿਆ ਤੇ ਨਾ ਹੀ ਕਿਸੇ ਪੁਰਾਣੇ ਵਰਕਰ ਨੂੰ ਇਹ ਸ- ਸਮਝਦਾ ਵੀ ਇਹ ਸਾਡਾ ਵਰਕਰ ਹੈ। ਮੈਂ ਸਾਰੇ ਆਪਣੇ ਭਾਈਚਾਰੇ ਦੇ ਵਿੱਚ ਮੈਸੇਜ ਦੇਣਾ ਚਾਹੁੰਦਾ ਕਿ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇ ਤੇ ਆਪਣੇ ਸਰਕਾਰ ਨੂੰ ਵੀ ਇਹ ਕਹਿਣਾ ਵੀ ਅਗਾਂਹ ਵਾਸਤੇ ਇਹ ਜਿਹੇ ਐਮਐਲਏ ਨੂੰ ਟਿਕਟ ਨਾ ਦਿੱਤੀ ਜਾਵੇ।
ਵਾਇਰਲ ਹੋਈ, ਕੀ ਤੁਸੀਂ ਇਸ ਆਡੀਓ ਨੂੰ ਸੁਣਿਆ ਸੀ ਅਤੇ ਤੁਹਾਨੂੰ ਕੀ ਕੁਝ ਸੀ ਜੋ ਨਿੰਦਣਯੋਗ ਲੱਗਿਆ?
ਇਹ ਆਡੀਓ ਅਸੀਂ ਜਦੋਂ ਸੁਣੀ, ਸਰ ਨੇ ਬਰਖਲਾਫ ਬੋਲਿਆ ਇਹ ਆਪਣੇ ਤਰਖਾਣ ਭਾਈਚਾਰੇ ਬਾਰੇ, ਬਹੁਤ ਮਨ ਨੂੰ ਠੇਸ ਪਹੁੰਚੀ ਵੀ ਇਹ ਪੁੱਠਾ ਸਿੱਧਾ ਬੋਲਦਾ। ਇਹ ਥੋੜ੍ਹੀ ਆ ਵੀ ਇਹ ਐਮਐਲਏ ਬਣ ਕੇ ਤੇ ਸਾਰਾ ਕੁਝ ਹੀ ਬੋਲੀ ਜਾਊ ਇਹ। ਇਸ ਦਾ ਅਸੀਂ ਡਟ ਕੇ ਵਿਰੋਧ ਕਰਦੇ।
ਇਹ ਜੋ ਵਾੜੀ ਆਡੀਓ ਵਾਇਰਲ ਹੋਈ, ਉਸ ਤੋਂ ਬਾਅਦ ਘਰੇ ਵੀ ਚਰਚਾਵਾਂ ਛਿੜੀਆਂ ਹੋਣਗੀਆਂ ਜਾਂ ਬਾਜ਼ਾਰਾਂ 'ਚ ਜਾਂ ਦੁਕਾਨਾਂ 'ਚ ਤੁਸੀਂ ਕੰਮ ਕਰਦੇ ਹੋ ਉੱਥੇ ਵੀ ਚਰਚਾਵਾਂ ਛਿੜੀਆਂ ਹੋਣਗੀਆਂ। ਸੋ ਕੀ ਪ੍ਰਭਾਵ ਪਿਆ ਇਸ ਤੇ ਤੁਹਾਡੇ ਸਾਰੇ ਭਾਈਚਾਰੇ?
ਸਾਰੇ ਭਾਈਚਾਰੇ ਨੇ ਇਸ ਨੂੰ ਨਿੰਦਿਆ ਹੀ ਆ, ਸਲਾਹਿਆ ਕਿਸੇ ਨੇ ਨਹੀਂ। ਘਰ 'ਚ ਵੀ ਚੱਲੀ ਚਰਚਾਵਾਂ, ਯਾਰਾਂ ਦੋਸਤਾਂ ਕੋਲੇ ਵੀ ਚੱਲੀਆਂ, ਕੰਮਾਂ ਕਾਰਾਂ ਤੇ ਵੀ ਚੱਲੀਆਂ। ਬਾਕੀ ਅਸੀਂ ਆ ਸਾਰੇ ਆਪਦੇ ਅ, ਭਾਈਚਾਰੇ ਨੂੰ ਮੈਸੇਜ ਭੇਜੀ ਜਾਂਦੇ ਹਾਂ ਵੀ ਦੋ ਚਾਰ ਦਿਨਾਂ ਦੇ ਵਿੱਚ ਆਪਾਂ ਇਕੱਠੇ ਹੋ ਕੇ ਇਹਦਾ ਡਟ ਕੇ ਵਿਰੋਧ ਕਰੀਏ। ਸ਼ਬਦ ਤਾਂ ਬਹੁਤ ਜ਼ਿਆਦਾ ਨੇ, ਕੀ ਕੀ ਦੱਸੀਏ ਤੁਹਾਨੂੰ, ਆਡੀਓ ਸੁਣਨ ਤੇ ਪਤਾ ਲੱਗਦਾ। ਅਸੀਂ ਤਾਂ ਇਹ ਚਾਹੁੰਦੇ ਵੀ ਇਸ ਨੂੰ ਅਹ, ਅਸਤੀਫਾ ਦੇ- ਲੈਣਾ ਚਾਹੀਦਾ ਇਸ ਤੋਂ ਤੇ ਦੁਬਾਰਾ ਇਹਨੂੰ ਕੋਈ ਟਿਕਟ ਨਾ ਮਿਲੇ।
ਕੀ ਤੁਸੀਂ ਆਪਣੇ ਭਾਈਚਾਰੇ ਨੂੰ ਕੀ ਸੰਦੇਸ਼ ਜਾਂ ਮੈਸੇਜ ਦੇਣਾ ਚਾਹੋਗੇ ਸਾਡੇ?
ਅਸੀਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਪੂਰੇ ਭਾਈਚਾਰੇ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇ ਆਮ ਆਦਮੀ ਪਾਰਟੀ ਬਲਕਾਰ ਸਿੱਧੂ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਇਸ ਦਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰਾ ਡਟ ਕੇ ਵਿਰੋਧ ਕਰਾਂਗੇ, ਸਾਰਾ ਭਾਈਚਾਰਾ ਡਟ ਕੇ ਵਿਰੋਧ ਕਰਾਂਗੇ।